ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਚੰਡੀਗੜ੍ਹ ਪਹੁੰਚੇ ਸੀ। ਤੁਸੀਂ ਨੇ ਅਕਸਰ ਖਬਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਸੁਣਿਆ ਹੋਊਗਾ ਵੀ ਇਹ ਕਿਸਾਨ ਚੰਡੀਗੜ ਕਿਸਾਨ ਭਵਨ ਦੇ ਵਿੱਚ ਇਕੱਠੇ ਹੋਏ ਨੇ, ਕਿਸਾਨ ਭਵਨ ਦੇ ਵਿੱਚ ਕਿਸਾਨਾਂ ਦੀ ਮੀਟਿੰਗ ਹੈਗੀ ਜਾਂ ਅੱਜ ਕਿਸਾਨ ਪ੍ਰੈਸ ਕਾਨਫਰੰਸ ਕਰਨਗੇ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ। ਅੱਜ ਇਸ ਵਕਤ ਆਪਾਂ ਕਿਸਾਨ ਭਵਨ ਦੇ ਵਿੱਚ ਖੜ੍ਹੇ ਹਾਂ, ਚੰਡੀਗੜ੍ਹ 35 ਸੈਕਟਰ ਦੇ ਵਿੱਚ। ਇੱਥੇ ਦਾ ਤੁਹਾਨੂੰ ਡਿਟੇਲ ਦਊਂਗਾ, ਜਿਹੜਿਆਂ ਨੇ ਚੰਡੀਗੜ੍ਹ ਕੋਈ ਕੰਮ ਹੁੰਦਾ ਹੈਗਾ, ਪਾਸਪੋਰਟ ਨੂੰ ਹੋਵੇ, PGI ਹੋਵੇ ਜਾਂ ਕੋਈ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਕੋਈ ਕੰਮ ਹੋਵੇ, ਤੁਹਾਡਾ ਕੰਮ ਨਹੀਂ ਬਣਦਾ, ਤੁਹਾਨੂੰ ਐਂ ਲੱਗਦਾ ਵੀ ਇੱਕ ਰਾਤ ਅੱਜ ਰਹਿਣ 'ਚ ਫਾਇਦਾ ਤੇ ਕੱਲ੍ਹ ਨੂੰ ਸਵੇਰੇ ਕੰਮ ਬਣ ਜੂ, ਤੁਹਾਨੂੰ ਇਹਦੇ ਨਾਲੋਂ ਸਸਤਾ ਰੂਮ ਜਾਂ ਰਹਿਣ ਨੂੰ ਕੋਈ ਬਸੇਰਾ ਮੇਰੇ ਹਿਸਾਬ ਨਾਲ ਚੰਡੀਗੜ੍ਹ ਦੇ ਵਿੱਚ ਨਹੀਂ ਮਿਲ ਸਕਦਾ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਸਾਰੀ ਜਾਣਕਾਰੀ ਦਿੰਦਾ ਔਰ ਕਮਰੇ ਦਿਖਾਉਣਾ ਗਾ, ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਜੇ ਤੁਸੀਂ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਇੱਧਰਲੀ ਸਾਈਡ ਉਹ ਮੇਨ ਰੋਡ ਆ, 35 ਸੈਕਟਰ ਦਾ ਚੌਂਕ, ਤੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਭਵਨ ਦੀ ਬਹੁਤ ਪੰਜ ਮੰਜ਼ਿਲੀ ਬਿਲਡਿੰਗ ਹੈਗੀ। ਇਹ ਐਂਟਰੈਂਸ ਹੈਗੀ, ਵਿੱਚ ਹੀ ਇਹਦੇ ATM ਆ, ਵਿੱਚ ਹੀ ਇਹਦੇ ਕੰਟੀਨ ਹੈ ਖਾਣ ਪੀਣ ਨੂੰ। ਜੇ ਤੁਸੀਂ ਬਾਹਰੋਂ ਤੁਹਾਨੂੰ ਮਹਿੰਗਾ ਪੈਂਦਾ, ਨਹੀਂ ਉੱਠ ਸਕਦੇ, ਤੁਸੀਂ ਕੰਟੀਨ ਤੋਂ ਵੀ ਛਕ ਸਕਦੇ ਹੋ। ਇੱਧਰ ਜਿਹੜਾ ਤੁਸੀਂ ਸੁਣਿਆ ਹੋਊਗਾ ਪ੍ਰੈਸ ਮੀਟਿੰਗਾਂ ਹੁੰਦੀਆਂ ਨੇ, ਪ੍ਰੈਸ ਕਾਨਫਰੰਸ ਹੁੰਦੀ ਆ, ਉਹ ਸਾਰੀਆਂ ਆਹ ਹਾਲ ਦੇ ਵਿੱਚ ਹੁੰਦੀਆਂ ਨੇ। ਇਹਦੀ ਕੰਸਟਰਕਸ਼ਨ ਚੱਲੀ ਜਾਂਦੀ ਹੈਗੀ, ਬਹੁਤ ਸੋਹਣਾ ਤਿਆਰ ਹੋਈ ਜਾਂਦਾ ਇਹ ਵੀ। ਇੱਥੇ ਵੀ ਕਿਸਾਨ ਮੀਟਿੰਗਾਂ ਕਰਦੇ ਨੇ ਜਿਹੜੀਆਂ ਆਪਾਂ ਅਕਸਰ ਸੁਣਿਆ ਹੋਊਗਾ ਵੀ ਕਿਸਾਨਾਂ ਦੀ ਮੀਟਿੰਗ ਹੈ, ਕਿਸਾਨਾਂ ਦੀ ਕੇਂਦਰ ਨਾਲ ਮੀਟਿੰਗ ਹੈ, ਉਹ ਸਾਰੀਆਂ ਇਹਦੇ ਵਿੱਚ ਹੁੰਦੀਆਂ ਨੇਗੀਆਂ। ਇਹ ਜਦੋਂ ਐਂਟਰ
उससे कम का नहीं है।
ਬਹੁਤ ਸੋਹਣਾ ਬੈਠਣ ਨੂੰ ਵੇਟਿੰਗ ਏਰੀਆ ਬਣਾਇਆ ਹੋਇਆ ਹੈਗਾ ਇੱਧਰ। ਹੁਣ ਲਿਫਟ ਚੱਲਦੇ ਆਂਗੇ ਆਪਾਂ, ਤਾਂ ਦਿਖਾਉਣਾ ਤੁਹਾਨੂੰ ਮੈਂ ਰੂਮ ਵਗੈਰਾ ਬਹੁਤ ਸੋਹਣੇ। ਇੱਦਾਂ ਹੀ ਜਿਵੇਂ ਪੰਜਵੀਂ ਮੰਜ਼ਿਲ ਹੈਗੀ, ਬਹੁਤ ਸਾਫ਼ ਸੁਥਰੇ ਕਮਰੇ ਆ ਸਾਰੇ। ਇੱਧਰ ਬਾਥਰੂਮ ਵਗੈਰਾ ਆ ਗਏ, ਜਿਵੇਂ ਵੱਡਾ ਹਾਲ ਹੈਗਾ, ਕੋਈ ਸ਼ੇਅਰਿੰਗ ਦੇ ਵਿੱਚ ਲੈਣਾ ਹੈਗਾ ਉਹ ਇੱਦਾਂ ਗਾ। ਜਿਵੇਂ ਆਪਾਂ ਕਹਿ ਦਿੰਦੇ ਡੋਰਮੈਟਰੀ ਹੈਗਾ, ਡੋਰਮੈਟਰੀ ਆਪਾਂ ਸ਼ੇਅਰਿੰਗ ਦੇ ਵਿੱਚ ਰੂਮ ਲੈ ਸਕਦੇ ਹੈਗੇ। ਇੱਧਰ ਹੋਰ ਸਾਰੇ ਕਮਰੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਨੇ। ਜਦ ਇਹ ਚੌਥੀ ਮੰਜ਼ਿਲ ਹੈਗੀ, ਇੱਧਰ ਵੀ ਬਹੁਤ ਸੋਹਣੇ ਕਮਰੇ ਬਣੇ ਹੋਏ ਨੇ। ਇੱਧਰ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ ਜ਼ਿਆਦਾਤਰ ਇੱਧਰਲੀ ਸਾਈਡ ਉਹਨਾਂ ਦੇ ਕਮਰੇ ਨੇਗੇ। ਆਪਾਂ ਇਸ ਵਕਤ ਚੌਥੀ ਮੰਜ਼ਿਲ 'ਤੇ ਖੜ੍ਹੇ ਆਂਗੇ। ਐ ਨਹੀਂ ਹੈਗਾ ਵੀ ਸੋਥੋਂ 200 ਰੁਪਈਆ ਲੈਤਾ ਇਹਨਾਂ ਨੇ, 200 ਰੁਪਈਏ ਦੇ ਵਿੱਚ ਵੀ ਤੁਸੀਂ ਨੂੰ ਗੰਦਗੀ ਜਿਹੀ 'ਚ ਬਿਠਾਉਣਗੇ ਜਾਂ ਐਵੇਂ ਬੈੱਡ ਸ਼ੀਟ ਵਗੈਰਾ ਮੈਲੀਆਂ ਹੋਣਗੀਆਂ, ਦਾਗੀ ਹੋਣਗੀਆਂ, ਇੱਦਾਂ ਦਾ ਕੁਛ ਨਹੀਂ। ਬਿਲਕੁਲ ਨੀਟ ਐਂਡ ਕਲੀਨ ਹੈਗਾ ਸਾਰਾ ਸੈਟਅਪ, ਵਧੀਆ ਹੈਗਾ ਠਹਿਰਾਓ, ਤੁਸੀਂ ਫੈਮਿਲੀ ਨਾਲ ਰੁਕ ਸਕਦੇ ਹੋਗੇ। ਜਿਵੇਂ ਤੁਹਾਡੇ ਚਾਰ ਪੰਜ ਬੰਦੇ ਹੋ ਤੁਸੀਂ, ਸਪੈਸ਼ਲੀ ਬੰਦਿਆਂ ਨੂੰ ਪ੍ਰੈਫਰੈਂਸ ਦਿੰਦੇ ਨੇਗੇ ਇੱਥੇ। ਤੇ ਤੁਹਾਡਾ ਕੰਮ ਹੈਗਾ ਕੋਈ, ਤੁਸੀਂ ਇੱਥੇ ਈਜ਼ੀਲੀ ਰੁਕ ਸਕਦੇ ਹੋਗੇ। ਬਟ ਤੁਹਾਡੀ ਕਿਤੇ ਨਾ ਕਿਤੇ ਥੋੜ੍ਹੀ ਮੋਟੀ ਕਿਸਾਨ ਜਥੇਬੰਦੀਆਂ 'ਚ ਜਾਂ ਕਿਸਾਨਾਂ ਦੇ ਵਿੱਚ ਜੇ ਤੁਹਾਡੀ ਮਾੜੀ ਮੋਟੀ ਉੱਠਣੀ ਬੈਠਣੀ ਹੈਗੀ ਹੈਗੀ, ਗੱਲਬਾਤ ਕਰਾ ਸਕਦੇ ਹੋ ਤਾਂ ਤੁਹਾਨੂੰ ਈਜ਼ੀਲੀ ਮਿਲ ਸਕਦਾ, ਨਹੀਂ 2-2 ਮਹੀਨਿਆਂ ਦੀ ਇੱਥੇ ਵੇਟਿੰਗ ਹੁੰਦੀ ਹੈਗੀ। ਇਹ ਦੇਖੋ, ਬੈਠਣ ਨੂੰ ਬਹੁਤ ਸੋਹਣੇ ਸੋਹਣੇ ਥਾਂ ਬਣਾਏ ਹੋਏ ਨੇ। ਇੱਧਰ ਕੰਪਲੈਕਸ ਆ ਗਿਆ, ਇੱਧਰ ਰਿਸੈਪਸ਼ਨ ਆ ਗਿਆ ਜਮੀ ਪਹਿਲੀ ਬਿਲਡਿੰਗ ਦੇ ਵਿੱਚ।
ਜੇ ਤੁਸੀਂ ਵੀ ਸੋਚਦੇ ਹੋ ਵੀ ਇਹ ਲੈਣਾ ਕਿਵੇਂ ਹੈਗਾ, ਆਨਲਾਈਨ ਵੀ ਮਿਲ ਜਾਂਦਾ। ਆਨਲਾਈਨ ਬੁਕਿੰਗ ਥੋੜ੍ਹੀ ਐਡਵਾਂਸ ਹੁੰਦੀ ਹੈ, 2-2, 3-3 ਮਹੀਨਿਆਂ ਦੀ। ਪਰ ਮੈਂ ਕਹੂੰਗਾ ਜੇ ਤੁਹਾਡੀ ਕਿਤੇ ਨਾ ਕਿਤੇ ਥੋੜ੍ਹੀ ਮੋਟੀ ਉਹੀ ਗੱਲ ਕਿਸਾਨ ਜਥੇਬੰਦੀਆਂ ਦੀ ਜਾਣ ਪਛਾਣ ਹੈਗੀ ਆ, ਕਿਤੇ ਨਾ ਕਿਤੇ ਉੱਠਣੀ ਬੈਠਣੀ ਹੈਗੀ ਆ ਕਿਸੇ ਕਿਸਾਨ ਆਗੂ ਨਾਲ, ਤਾਂ ਤੁਹਾਨੂੰ ਥੋੜ੍ਹਾ ਜਿਹਾ ਸੌਖਾ ਮਿਲ ਸਕਦਾ। ਨਹੀਂ, ਵੇਟਿੰਗ ਇਹਦੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ, 2-2 ਮਹੀਨੇ, 3-3 ਮਹੀਨੇ। ਸਾਡੀ ਥੋੜ੍ਹੀ ਮੋਟੀ ਚੱਲ ਅਸੀਂ ਪਹਿਲਾਂ ਗੱਲਬਾਤ ਕਰੀ ਹੋਈ ਸੀ ਕਿਤੇ ਥਾਂ 'ਤੇ, ਤੇ ਸਾਨੂੰ ਉਹਨਾਂ ਨੇ ਓਟ ਲਿਆ, ਉਹਨਾਂ ਨੇ ਫੋਨ ਕਰੇ ਤੋਂ ਸਾਨੂੰ ਕਮਰਾ ਵਧੀਆ ਮਿਲ ਗਿਆ। ਬਾਕੀ ਹੁਣ ਆਪਾਂ ਚੱਲਦੇ ਆਂਗੇ। ਹੋਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।